ਓ ਯਾਰ ਕੀ ਆਨੀ ਤੈਨੂੰ, ਕੀ ਬਿਮਾਰੀ ਹੈ? ਬਗੜਵਾ ਕਰੀ ਜਾਂਦੀ ਲੱਗਦੀ ਏ ਜਨਾਨੀ ਲਾਗੇ ਬੈਠੀ ਕਿ ਗੱਡੀ ਨਹੀਂ ਧਿਆਨ ਨਾਲ ਚਲਾਉਣ ਦਿੰਦੀ ਏ।
ਓਹੋ, ਮੈਂ ਕੀ ਆਖਿਆ? ਮੈਂ ਕਿਹਾ ਉਹ ਵੇਖੋ ਸੂਟਾਂ ਦੀ ਦੁਕਾਨ ਲੰਘ ਗਈ, ਕਿੱਡੇ ਸੋਹਣੇ ਸੂਟ ਲੱਗੇ ਹਨਾ।
ਓਏ ਅੱਗ ਲੱਗੇ ਸੂਟਾਂ ਵਾਲੀ ਦੁਕਾਨ ਨੂੰ। ਆਹ ਵੇਖੋ ਸੂਟਾਂ ਵਾਲੀ ਦੁਕਾਨ, ਆਹ ਵੇਖੋ ਸੂਟਾਂ ਵਾਲੀ ਦੁਕਾਨ। ਵੀ ਹਿੱਸਾ ਪਾਉਣਾ ਮੈਂ ਉਹ 'ਚ? ਮੈਨੂੰ ਨੀ ਅੰਨਾ ਮੈਂ, ਮੈਨੂੰ ਵੀ ਲੱਭਦੀ ਸੂਟਾਂ ਵਾਲੀ ਦੁਕਾਨ ਆ। ਵੀ ਬਗੜਵਾ ਲਾ ਕੇ ਕਰੀ ਜਾਣਾ, ਕਰੀ ਜਾਣਾ, ਆਹ ਵੇਖੋ ਸੂਟਾਂ ਵਾਲੀ ਦੁਕਾਨ ਲੰਘ ਗਈ, ਆਹ ਵੇਖੋ ਜੁੱਤੀਆਂ ਵਾਲੀ ਦੁਕਾਨ ਲੰਘ ਗਈ। ਓਏ ਤੇਰੀਆਂ ਜੁੱਤੀਆਂ ਵੇਂਦਾ ਵੇਂਦਾ ਕਿਤੇ ਇੱਥੇ ਨਾ ਬਾਹਰ ਜੁੱਤੀਆਂ ਵਾਲਾ ਮਾਹੌਲ ਬਣ ਜੇ ਕਿ ਜੇ ਗੱਡੀ ਲਾ ਬੈਠਾ ਮੈਂ, ਇੱਥੇ ਬਾਹਰ ਕੰਮ ਬਣ ਜਾਣਾ ਜੁੱਤੀਆਂ ਵਾਲਾ। ਮੁੜ ਕੇ ਨਾਲ ਸਾਵੀਆਂ ਖਾਈ ਮੇਰੇ। ਧਿਆਨ ਨਾਲ ਗੱਡੀ ਚਲਾਉਂਦਾ, ਮੈਨੂੰ ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਵੀ ਤੈਨੂੰ ਆ ਜਾਂ ਤੇ ਅੱਖਾਂ ਬੰਨ ਕੇ ਲਿਆਏ ਬੰਦਾ ਜਨਾਨੀ ਨੂੰ ਬਾਜ਼ਾਰ, ਜਾਂ ਬੁੱਲਾਂ ਦੇ ਫੈਵੀਕਵਿੱਕ ਪਾ ਦੇ ਤੁਹਾਡੇ ਵੀ ਸਿਆ ਸਿਆਪਾ ਹੀ ਖਤਮ ਤੁਹਾਡਾ।
ਤੇ ਮੈਂ ਕੀ ਬੋਲਣ ਡਈ ਆ?
ਆਹ ਵੀ ਬੰਦੇ ਦਾ ਸਾਰਾ ਧਿਆਨ ਲੱਗਾ ਹੁੰਦਾ ਗੱਡੀ ਚਲਾਉਣ 'ਚ, ਉਧਰ ਧਿਆਨ ਲਾਇਆ ਹੁੰਦਾ ਬੰਦੇ ਨੇ, ਇਹ ਲਾਗੇ ਕੁੜ ਕੁੜ ਕਰੀ ਜਾਣਗੀਆਂ, ਕੋਈ ਨਾ ਕੋਈ ਤੁਖਣੀ ਦਈ ਜਾਣਗੀਆਂ।
ਤੇ ਲੈ, ਗੱਡੀ ਚਲਾਉਣੀ ਬਹੁਤ ਔਖੀ ਹੈ ਕਿਤੇ।
ਆਹ ਬਹੁਤ ਔਖੀ ਆ ਭਲਾ। ਇਹ ਜਿੰਨੀ ਔਖੀ ਤੇਰੇ ਲਈ ਜ਼ਬਾਨ ਬੰਦ ਕਰਨੀ ਹੈ ਨਾ, ਜ਼ਬਾਨ ਬੰਦ ਕਰਕੇ ਲਾਗੇ ਬਹਿਣਾ ਜਿੰਨਾ ਔਖਾ ਤੇਰੇ ਲਈ, ਓਨੀ ਔਖੀ।